ਹਾਲਾਂਕਿ ਪਹਿਲਾਂ ਰਵਨੀਤ ਬਿੱਟੂ ਜਿਹੜੇ ਉੱਥੋਂ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਨੇ, ਤੇ ਉਸ ਤੋਂ ਬਾਅਦ ਬਹਿਸ ਇਸ ਕਦਰ ਵੱਧ ਜਾਂਦੀ ਹੈ ਕਿ ਰਾਹੁਲ ਗਾਂਧੀ ਰਵਨੀਤ ਬਿੱਟੂ ਨੂੰ ਗੱਦਾਰ ਤੱਕ ਕਹਿ ਦਿੰਦੇ ਨੇ। ਤਾਂ ਇਹ ਮੌਕੇ ਦੀ ਵੀਡੀਓ ਹੈਗੀ ਆ, ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਪੰਜਾਬ ਦੇ ਜਿਹੜੇ ਐਮਪੀਸ ਉਹ ਵੀ ਨਜ਼ਰ ਆ ਰਹੇ ਨੇ, ਗੁਰਜੀਤ ਔਜਲਾ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ। ਤਾਂ ਮਕਰ ਦਵਾਰ ਦੇ ਵਿੱਚ ਜਿਹੜੇ ਕਾਂਗਰਸ ਦੇ ਐਮਪੀਸ ਨੇ, ਇਸ ਤੋਂ ਇਲਾਵਾ ਐਲਓਪੀ ਰਾਹੁਲ ਗਾਂਧੀ, ਉਹ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ। ਤਾਂ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਕਾਂਗਰਸ ਦੇ ਅੱਠ ਐਮਪੀਸ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ। ਤਾਂ ਅਜਿਹੇ ਦੇ ਵਿੱਚ ਬੀਜੇਪੀ ਦੇ ਐਮਪੀ ਅਤੇ ਕੇਂਦਰੀ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਉੱਥੇ ਗੁਜ਼ਰਦੇ ਨੇ, ਤਾਂ ਉੱਥੇ ਕੀ ਕੁਝ ਹੋਇਆ ਉਹ ਤੁਹਾਨੂੰ ਵਰਡ ਬਾਏ ਵਰਡ ਜਿਹੜਾ ਹੈਗਾ ਉਹ ਦੱਸਦੇ ਹੈਗੇ ਆ। ਦਰਅਸਲ ਰਵਨੀਤ ਬਿੱਟੂ ਜਿਹੜੇ ਉਹ ਪਿੱਛੋਂ ਬੋਲਦੇ ਹੋਏ ਨਜ਼ਰ ਆਉਂਦੇ ਨੇ ਕਿ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਨੇ, ਤਾਂ ਇੰਨੇ ਦੇ ਵਿੱਚ ਰਾਹੁਲ ਗਾਂਧੀ ਜਿਹੜੇ ਉਹ ਬੋਲਦੇ ਨਜ਼ਰ ਆਉਂਦੇ ਨੇ, "Hello brother, my traitor friend", ਯਾਨੀ ਕਿ ਮੇਰੇ ਗੱਦਾਰ ਦੋਸਤ। ਤਾਂ ਉਸ ਤੋਂ ਬਾਅਦ ਰਵਨੀਤ ਬਿੱਟੂ ਜਿਹੜੇ ਪੌੜੀਆਂ ਦੇ ਸੱਜੇ ਪਾਸੇ ਜਾ ਰਹੇ ਸੀਗੇ, ਪਰ ਜਦੋਂ ਉਹ ਇਹ ਸ਼ਬਦ ਸੁਣਦੇ ਨੇ ਤਾਂ ਉਹ ਪੌੜੀਆਂ ਦੇ ਖੱਬੇ ਪਾਸੇ ਹੋ ਜਾਂਦੇ ਨੇ। ਉਸ ਤੋਂ ਬਾਅਦ ਰਾਹੁਲ ਗਾਂਧੀ ਹੱਥ ਮਿਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਰਵਨੀਤ ਬਿੱਟੂ ਦੇ ਵੱਲੋਂ ਹੱਥ ਨਹੀਂ ਮਿਲਾਇਆ ਜਾਂਦਾ। ਤਾਂ ਅਜਿਹੇ ਦੇ ਵਿੱਚ ਬਹਿਸ ਜਿਹੜੀ ਆ ਉਹ ਪੂਰੀ ਸਿਖਰਾਂ ਤੇ ਹੋ ਜਾਂਦੀ ਆ। ਮੌਕੇ ਦੀ ਜਿਹੜੀ ਵੀਡੀਓ ਸਾਹਮਣੇ ਆਈ ਆ, ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਰਵਨੀਤ ਬਿੱਟੂ ਇਸ ਜਗ੍ਹਾ ਤੇ ਪਹਿਲਾਂ ਸੱਜੇ ਪਾਸੇ ਉਹ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ, ਪਰ ਦੂਸਰੇ ਪਾਸੇ ਜਦੋਂ ਰਾਹੁਲ ਗਾਂਧੀ ਉਹਨਾਂ ਨੂੰ ਬੁਲਾਉਂਦੇ ਨੇ, ਇੱਥੋਂ ਤੱਕ ਕਹਿ ਦਿੱਤਾ ਜਾਂਦਾ ਕਿ ਮੇਰੇ ਗੱਦਾਰ ਦੋਸਤ, ਯਾਨੀ ਕਿ ਟ੍ਰੇਟਰ ਫਰੈਂਡ। ਤਾਂ ਉਸ ਤੋਂ ਬਾਅਦ ਰਵਨੀਤ ਬਿੱਟੂ ਜਿਹੜੇ ਨੇ ਉਹ ਵੀ ਉਹਨਾਂ ਨੂੰ ਬੋਲਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇੱਕ ਪਾਸੇ ਐਲਓਪੀ ਰਾਹੁਲ ਗਾਂਧੀ, ਇਸ ਤੋਂ ਇਲਾਵਾ ਬਾਕੀ ਕਾਂਗਰਸੀ ਜਿਹੜੇ ਐਮਪੀਸ ਨੇ ਉਹ ਮਕਰ ਦਵਾਰ ਦੇ ਉੱਪਰ ਧਰਨਾ ਪ੍ਰਦਰਸ਼ਨ ਕਰ ਰਹੇ ਸਨ। ਇੱਕ ਕਿਤਾਬ ਨੂੰ ਲੈ ਕੇ ਲੋਕ ਸਭਾ ਦਾ ਸੈਸ਼ਨ ਜਿਹੜਾ ਹੈਗਾ ਉਹ ਗਰਮਾਇਆ ਹੋਇਆ। ਇਸ ਗੱਲ ਨੂੰ ਲੈ ਕੇ ਕਾਂਗਰਸ ਜਿਹੜੀ ਲਗਾਤਾਰ ਕੇਂਦਰ ਸਰਕਾਰ ਨੂੰ ਘੇਰ ਰਹੀ ਹੈਗੀ ਆ। ਤਾਂ ਉਹ ਕਿਤਾਬ ਦਾ ਤੁਸੀਂ ਪੋਸਟਰ ਵੀ ਵੇਖ ਸਕਦੇ ਹੋ। ਇਸ ਤੋਂ ਇਲਾਵਾ ਜੋ ਪੋਸਟਰ ਦੇ ਉੱਪਰ ਪੀਐਮ is compromise ਜਿਹੜਾ ਉਹ ਲਿਖਿਆ ਹੋਇਆ। ਤਾਂ ਇਸ ਮੁੱਦੇ ਦੇ ਉੱਪਰ ਕਾਂਗਰਸ ਦੇ ਵੱਲੋਂ ਕੇਂਦਰ ਸਰਕਾਰ ਨੂੰ, ਪੀਐਮ ਮੋਦੀ ਨੂੰ ਘੇਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਅੱਜ ਜੋ ਅੱਠ ਐਮਪੀ ਸਸਪੈਂਡ ਕੀਤੇ ਗਏ ਸਨ, ਜਿਸ ਦੇ ਵਿੱਚ ਪੰਜਾਬ ਦੇ ਐਮਪੀ ਵੀ ਨੇ, ਤਾਂ ਉਹਨਾਂ ਸਮੇਤ ਅੱਜ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਤਾਂ ਉਸ ਮੌਕੇ ਜਿਹੜੀ ਇਹ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਪਾਸੇ ਰਾਹੁਲ ਗਾਂਧੀ ਤੇ ਦੂਸਰੇ ਪਾਸੇ ਰਵਨੀਤ ਬਿੱਟੂ। ਜਿਹੜੇ ਰਵਨੀਤ ਬਿੱਟੂ ਕਦੇ ਕਾਂਗਰਸ ਦੇ ਵਿੱਚ ਸੀਗੇ, ਕਾਂਗਰਸ ਦੇ ਵਿੱਚ ਇਹਨਾਂ ਦਾ ਵੱਡਾ ਕੱਦ ਸੀਗਾ, ਪਰ ਜੇਕਰ ਜੋ ਵੀਹ ਸੌ ਬਾਈ ਦੀਆਂ ਲੋਕ ਸਭਾ ਦੀਆਂ ਜਿਹੜੀਆਂ ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਤਾਂ ਉਸ ਮੌਕੇ ਇਹ ਕਹਿੰਦਾ Ravneet Bittu ਬੀਜੇਪੀ ਜੁਆਇਨ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰੇਲਵੇ ਰਾਜ ਮੰਤਰੀ ਬਣਾ ਦਿੱਤਾ ਜਾਂਦਾ। ਹਾਲਾਂਕਿ ਜੇਕਰ ਇਸ ਰਵਨੀਤ ਬਿੱਟੂ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਤੋਂ ਇਹ ਚੋਣ ਲੜਦੇ ਨੇ। ਦੂਸਰੇ ਪਾਸੇ ਰਾਜਾ ਵੜਿੰਗ ਸੀਗੇ ਜਿਹੜੇ ਮੌਜੂਦਾ ਕਾਂਗਰਸ ਦੇ ਪ੍ਰਧਾਨ ਨੇ, ਤਾਂ ਰਾਜਾ ਵੜਿੰਗ ਜਿੱਤ ਜਾਂਦੇ ਨੇ ਪਰ ਰਵਨੀਤ ਬਿੱਟੂ ਹਾਰ ਜਾਂਦੇ ਨੇ। ਪਰ ਫਿਰ ਵੀ ਬੀਜੇਪੀ ਦੇ ਵੱਲੋਂ ਰਵਨੀਤ ਬਿੱਟੂ ਨੂੰ ਕੇਂਦਰੀ ਰੇਲਵੇ ਰਾਜ ਮੰਤਰੀ ਉਹ ਬਣਾ ਦਿੱਤਾ ਜਾਂਦਾ। ਤਾਂ ਅਜਿਹੇ ਦੇ ਵਿੱਚ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਰਵਨੀਤ ਬਿੱਟੂ ਆ ਜਿਹੜੇ ਉਹ ਕਾਂਗਰਸ ਦੇ ਖਿਲਾਫ ਬੋਲਦੇ ਹੋਏ ਦਿਖਾਈ ਦਿੰਦੇ ਨੇ। ਅਕਸਰ ਜਦੋਂ ਪੰਜਾਬ ਦੇ ਨਾਲ ਕੋਈ ਜੁੜਦਾ ਮੁੱਦਾ ਹੁੰਦਾ ਤਾਂ ਉਸ ਨੂੰ ਰਵਨੀਤ ਬਿੱਟੂ ਹੀ ਕਿਤੇ ਨਾ ਕਿਤੇ ਕਾਂਗਰਸ ਨੂੰ ਘੇਰਦੇ, ਬੀਜੇਪੀ ਨੂੰ ਡਿਫੈਂਡ ਕਰਦੇ ਨਜ਼ਰ ਆਉਂਦੇ ਨੇ। ਤਾਂ ਅਜਿਹੇ ਦੇ ਵਿੱਚ ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ ਕਿ ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬਹਿਸ ਹੋਈ ਆ। ਬਹਿਸ ਦਾ ਜਿੱਥੋਂ ਮੁੱਢ ਵੱਜਦਾ ਹੈਗਾ, ਜਿੱਥੋਂ ਇਹ ਬਹਿਸ ਸ਼ੁਰੂ ਹੁੰਦੀ ਆ, ਉਹ ਤੁਸੀਂ ਵੇਖ ਸਕਦੇ ਹੋ ਕਿ ਰਵਨੀਤ ਬਿੱਟੂ ਜਿਹੜੇ ਉਹ ਪੌੜੀਆਂ ਚੜ੍ਹ ਰਹੇ ਸੀਗੇ। ਪਹਿਲਾਂ ਉਹ ਸੱਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਪਿੱਛੋਂ ਇਹ ਬੋਲਦੇ ਹੋਏ ਆਉਂਦੇ ਨੇ ਕਿ ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਨੇ, ਇਹ ਕਾਰਗਿਲ ਦੀ ਜੰਗ ਜਿੱਤ ਕੇ ਆਏ ਨੇ। ਤਾਂ ਜਦੋਂ ਇਹ ਸ਼ਬਦ ਰਾਹੁਲ ਗਾਂਧੀ ਸੁਣਦੇ ਨੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਪਲਟਵਾਰ ਕੀਤਾ ਜਾਂਦਾ, ਟਿੱਪਣੀ ਕੀਤੀ ਜਾਂਦੀ ਆ ਕਿ ਇਹ ਮੇਰੇ ਟ੍ਰੇਟਰ ਫਰੈਂਡ ਨੇ, ਯਾਨੀ ਕਿ ਇਹ ਮੇਰੇ ਗੱਦਾਰ ਦੋਸਤ ਨੇ। ਕਿਉਂਕਿ ਜੇਕਰ ਆਪਾਂ ਰਵਨੀਤ ਬਿੱਟੂ ਦੀ ਗੱਲ ਕੀਤੀ ਜਾਵੇ ਤਾਂ ਰਵਨੀਤ ਬਿੱਟੂ ਜਿਹੜੇ ਕਿਸੇ ਸਮੇਂ ਕਾਂਗਰਸ ਦੇ ਵਿੱਚ ਸੀਗੇ ਤੇ ਹੁਣ ਜਿਹੜੇ ਬੀਜੇਪੀ ਦੇ ਵਿੱਚ ਨੇ, ਤਾਂ ਉਸ ਤੋਂ ਬਾਅਦ ਇਹ ਜਿਹੜੀ ਤਕੜੀ ਨੋਕ ਝੋਕ ਹੁੰਦੀ ਆ। ਤੇ ਇਸ ਖਬਰ ਤੇ ਹੋਰ ਟਿੱਪਣੀ ਦੇ ਲਈ ਸਾਡੇ ਨਾਲ ਐਮਐਲਏ ਸੁਖਵਿੰਦਰ ਕੋਟਲੀ ਜੁੜੇ ਹੋਏ ਨੇ। ਜੀ ਸੁਖਵਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਜਿਹੜੀ ਅੱਜ ਇੱਥੇ ਬਹਿਸ ਦੇਖਣ ਨੂੰ ਮਿਲੀ ਹੈਗੀ ਆ?
ਦੇਖੋ, ਰਾਹੁਲ ਗਾਂਧੀ ਜੀ ਦੇਸ਼ ਦੇ ਲੀਡਰ ਨੇ, ਉਹ ਆਪਣੀ ਗੱਲ ਕਰ ਰਹੇ ਹੈ ਔਰ ਜੇ ਇੱਕ ਸ਼ਿਸ਼ਟਾਚਾਰ ਦੇ ਤੌਰ ਦੇ ਉੱਪਰ ਕਿਸੇ ਵਿਅਕਤੀ ਨੂੰ ਰਿਸਪੈਕਟ ਦਿੱਤੀ ਜਾਵੇ, ਜੇ ਉਹਦੇ ਤੋਂ ਬਰਦਾਸ਼ਤ ਨਹੀਂ ਹੈ ਤਾਂ ਜਿਹੜਾ ਵਿਅਕਤੀ ਤਿੰਨ ਵਾਰ, ਹੈਲੋ ਸੁਣ ਰਹੇ ਹੋ ਮੇਰੀ ਆਵਾਜ਼ ਜੀ?
ਜੀ ਜੀ ਜੀ
ਜਿਹੜਾ ਵਿਅਕਤੀ ਨੂੰ ਤਿੰਨ ਵਾਰ ਪਾਰਲੀਮੈਂਟ ਬਣਾਇਆ ਔਰ ਉਹਨਾਂ ਦੇ ਪਰਿਵਾਰ ਨੂੰ ਪੰਜਾਬ ਦੀ ਬਾਗਡੋਰ ਸੰਭਾਲ ਕੇ ਪੰਜਾਬ ਦੇ ਮੁੱਖ ਮੰਤਰੀ ਬਣਾਇਆ, ਇਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਲੈਣਾ ਸੀ ਹੋਰ ਰਾਜਨੀਤੀ ਦੇ ਅੰਦਰ? ਅਗਰ ਵਿਅਕਤੀ ਤੁਹਾਨੂੰ ਰਿਸਪੈਕਟ ਦੇ ਰਿਹਾ ਹੈ, ਫਿਰ ਫਿਰ ਉਹਨਾਂ ਦੇ ਉਹਨਾਂ ਵੱਲੋਂ ਜੋ ਕਿਹਾ ਗਿਆ ਹੈ ਕਿ ਉਹਨਾਂ ਨੇ ਕਾਂਗਰਸ ਪਾਰਟੀ ਦੇ ਨਾਲ ਧੋਖਾ ਕੀਤਾ, ਉਹ ਗੱਦਾਰ ਨੇ। ਤਾਂ ਜਿਹੜਾ ਵਿਅਕਤੀ ਇੰਨਾ ਕੁਝ ਪਰਿਵਾਰ ਲੈ ਜਾਏ, ਇੰਨਾ ਕੁਝ ਸਾਰਾ ਕੁਝ ਮਿਲ ਜਾਏ, ਉਹ ਵਿਅਕਤੀ ਜਦੋਂ ਕਾਂਗਰਸ ਨੂੰ ਉਹਨਾਂ ਦੀ ਲੋੜ ਸੀ, ਉਹ ਵਿਅਕਤੀ ਕਾਂਗਰਸ ਨੂੰ ਛੱਡ ਕੇ ਚਲੇ ਜਾਣ ਤਾਂ ਧੋਖਾ ਕਰਕੇ ਚਲੇ ਜਾਣ, ਤਾਂ ਫਿਰ ਇੱਕ ਦੁਖੀ ਹਿਰਦੇ ਦੇ ਨਾਲ ਜੇ ਇਸ ਵਿਅਕਤੀ ਨੇ ਯੂਥ ਕਾਂਗਰਸ ਤੋਂ ਲੈ ਕੇ ਇੱਥੇ ਤੱਕ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਾਉਣਾ ਔਰ ਪੰਜਾਬ ਦੇ ਸਾਰੀ ਬਾਗਡੋਰ ਰਾਜ ਭਾਗ ਦੀ ਉਸ ਪਰਿਵਾਰ ਕੋਲ ਜਾਣੀ, ਤੇ ਉਸ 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 ਉਹ ਫਿਰ ਬਿੱਟੂ ਨੇ ਉਹਨਾਂ ਦੇ ਕੋਲੋਂ ਹੋਰ ਕਿਆ ਸੁਣਨਾ ਸੀ?
ਜੀ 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 ਜੀ
ਜਿਹੜਾ ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਜਿਹੜਾ ਹੈਗਾ ਆ ਰਾਸ਼ਟਰ ਵਿਰੋਧੀ ਹੋ, ਜੋ ਕੁਝ ਵੀ ਹੈ, ਅੱਜ ਧਰਨਾ ਲੱਗਾ ਹੋਇਆ ਸੀਗਾ।
ਜੀ।
ਧਰਨੇ ਦਾ ਮਤਲਬ ਸਿਰਫ ਇੰਨਾ ਹੀ ਸੀ ਕਿ ਰਾਹੁਲ ਗਾਂਧੀ ਜੀ ਨੂੰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਣ ਨਹੀਂ ਦਿੱਤਾ ਜਾ ਰਿਹਾ।
ਜੀ।
ਉਹਦਾ ਕਾਰਨ ਕਿ ਉਹ ਇੱਕ ਇੱਕ ਕਿਤਾਬ ਜਿਹੜੀ ਚਾਈਨਾ ਦੇ ਬਾਰਡਰ ਤੋਂ ਟੈਂਕਾਂ ਦੇ ਮਾਮਲੇ ਦੇ ਅੰਦਰ ਇੱਕ ਕਿਤਾਬ ਜੋ ਜਨਰਲ ਨੇ ਲਿਖੀ ਹੈ, ਜਨਰਲ ਤਾਂ ਸਰਕਾਰ ਦਾ ਹੀ ਹੁੰਦਾ, ਭਾਵੇਂ ਉਹ ਦੇਸ਼ ਦਾ ਜਨਰਲ ਹੈ, ਸਾਡੇ ਰਾਖੇ ਨੇ, ਜੋ ਕੁਝ ਉਹਨਾਂ ਨੇ ਆਪਣੀ ਕਿਤਾਬ ਦੇ ਅੰਦਰ ਲਿਖਿਆ ਹੈ ਕਿ ਮੋਦੀ ਜੀ ਔਰ ਰਾਜਨਾਥ ਸਿੰਘ ਜੀ ਨੇ ਸਾਰਾ ਜਿਹੜਾ ਖੇਲ ਕਿਸ ਤਰੀਕੇ ਦੇ ਨਾਲ ਬਣਾਓ, ਤੁਸੀਂ ਪਾਰਲੀਮੈਂਟ 'ਚ ਰਾਹੁਲ ਜੀ ਦੀ ਜ਼ਬਾਨੀ ਜਿਹੜਾ ਉਹ ਸੁਣਿਆ ਤੇ ਲੇਕਿਨ ਜੇ ਤੁਹਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਉੱਥੇ ਧਰਨਾ ਲਾਇਆ ਤੁਸੀਂ, ਤੁਸੀਂ ਸਾਨੂੰ ਦੇਸ਼ ਦੇ ਦੁਸ਼ਮਣ ਕਹਿ ਕੇ ਜਾਓ, ਜੋ ਮਰਜ਼ੀ ਕਹਿ ਕੇ ਜਾਓ, ਬਿੱਟੂ ਜੀ ਇਸ ਗੱਲ ਨਾਲ ਕੱਖ ਨਹੀਂ ਹੋਣਾ।
ਜੀ ਜੀ। ਜੀ।
ਜਿਹੜੀ ਜਿਹੜਾ ਤੁਸੀਂ ਧੋਖਾ ਰਾਹੁਲ ਜੀ ਦੇ ਨਾਲ ਕਰਕੇ ਗਏ ਆ, ਅੱਜ ਦਰਦ ਜਾਗਿਆ ਉਹਨਾਂ ਦਾ ਕਿ ਕਾਂਗਰਸ ਨੂੰ ਤੁਹਾਡੀ ਲੋੜ ਸੀ, ਤੁਹਾਨੂੰ ਕਾਂਗਰਸ ਨੇ ਸਭ ਕੁਝ ਦਿੱਤਾ, ਤੁਹਾਡੀ ਵੱਲ ਹੱਥ ਵਧਾਇਆ ਮਿਲਾਉਣ ਦੇ ਲਈ। ਅਰੇ ਯਾਰ ਤੁਸੀਂ ਹੱਥ ਮਿਲਾਉਣ ਦੇ ਲਈ ਤਿਆਰ ਨਹੀਂ ਤਾਂ ਫਿਰ ਗਦਾਰ ਨੂੰ ਕੀ ਕਹੇਗਾ ਜੀ ਹੋਰ? ਜੋ ਕੁਝ ਰਾਹੁਲ ਜੀ ਨੇ ਕਿਹਾ ਠੀਕ ਹੈ।
ਸੁਖਵਿੰਦਰ ਜੀ, ਜੇਕਰ ਪ੍ਰੋਪਰ ਵੀਡੀਓ ਦੇਖਦੇ ਹੈਗੇ ਆ ਤਾਂ ਉਸ ਤੋਂ ਕਿਤੇ ਨਾ ਕਿਤੇ ਇਹ ਨਜ਼ਰ ਆਉਂਦਾ ਕਿ ਰਵਨੀਤ ਬਿੱਟੂ ਜਿਹੜੇ ਪਿੱਛੋਂ ਬੋਲਦੇ ਨਜ਼ਰ ਆਉਂਦੇ ਨੇ ਕਿ ਕਾਰਗਿਲ ਦੀ ਜੰਗ ਜਿੱਤ ਕੇ ਆਏ ਨੇ, ਲੱਗਦਾ ਕਿ ਉਹ ਪਹਿਲਾਂ ਮੂਡ ਬਣਾ ਕੇ ਆਏ ਸੀਗੇ।
ਇਸ ਕਰਕੇ
ਤਾਂ ਉਸ
ਅਰੇ ਬਈ ਤਾਂ ਹੀ ਤਾਂ ਹੀ ਤਾਂ ਦੇਖੋ ਫਿਰ ਵੀ ਉਹਨਾਂ ਨੇ ਹੱਥ ਵਧਾਇਆ, ਫਿਰ ਵੀ ਉਹਨਾਂ ਨੇ ਹੱਥ ਵਧਾਇਆ, ਉਸ ਤੋਂ ਬਾਅਦ ਹੀ ਕਿਹਾ ਨਾ, ਉਸ ਤੋਂ ਬਾਅਦ ਹੀ ਕਿਹਾ ਨਾ, ਕੋਈ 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 ਫਸਟ ਸਟੇਟਮੈਂਟ ਤਾਂ ਨਹੀਂ ਹੈ।
ਜੀ ਜੀ।
ਫਿਰ ਇਹਦਾ ਤਾਂ ਬਿੱਟੂ ਦਾ ਤਾਂ ਕੰਮ ਹੀ ਹੈ ਵੀ ਉਹਦੇ ਚ ਰਹਿਣ ਦੇ ਲਈ ਕਿ ਟਾਈਮ ਲਾਈਨ 'ਚ ਕਿਸੇ ਤਰੀਕੇ ਨਾਲ ਰਵਾਂ ਤਾਂ ਕਿ ਮੇਰੀ ਰਾਜ ਸਭਾ ਵੀ ਬਚੀ ਰਵੇ। ਹੁਣ ਜਾਂਦੀ ਲੱਗਣੀ ਆ, ਰਹਿ ਗਿਆ ਦੋ ਚਾਰ ਕੁ ਮਹੀਨੇ ਰਾਜਸਥਾਨ ਦੀ ਰਾਜ ਸਭਾ ਦੇ ਵਜ਼ੀਰੀ ਵਜ਼ੂਰੀ ਵੀ ਚਲੇ ਜਾਣੀ ਆ। ਉਹਨੂੰ ਪੱਕਿਆਂ ਕਰਨ ਕੁਰਨ ਤੇ ਲੱਗੇ ਆ ਕਿ ਮੈਂ ਇਸ ਤਰੀਕੇ ਦੇ ਨਾਲ ਕਾਂਗਰਸ ਦੇ ਉੱਤੇ ਉਂਗਲੀ ਉਠਾਵਾਂ ਤਾਂ ਕਿ ਮੇਰੀ ਵਜ਼ੀਰੀ ਵਜ਼ੂਰੀ ਪੱਕੀ ਰਵੇ। ਰਮਨੀਤ ਜੀ, ਜੋ ਕੁਝ ਤੁਸੀਂ ਕਰਕੇ ਗਏ ਹੋ ਉਹ ਰਾਹੁਲ ਗਾਂਧੀ ਕਦੇ ਭੁਲਾ ਨਹੀਂ ਸਕਦਾ। ਇੱਕ ਦੋਸਤ ਦੀ ਮਰਿਆਦਾ ਦੇ ਨਾਲ ਫਿਰ ਵੀ ਉਹਨੇ ਤੁਹਾਡੀ ਵੱਲ ਨੂੰ ਹੱਥ ਵਧਾਇਆ, ਤਾਂ ਤੁਸੀਂ ਗਦਾਰੀ ਕਰਕੇ ਗਏ ਹੋ ਤਾਂ ਫਿਰ ਤੁਹਾਨੂੰ ਗਦਾਰੀ ਕਹਾਂਗੇ, ਹੋਰ ਕੀ ਕਹਾਂਗੇ ਬਈ।
ਜੀ ਜੀ।
ਇਸ ਕਰਕੇ ਰਾਹੁਲ ਜੀ ਦਾ ਪਾਰਲੀਮੈਂਟ ਦੇ ਅੰਦਰ ਬਹੁਤ ਵੱਡਾ ਸਵਾਲ ਉਠਾਉਣਾ ਦੇਸ਼ ਦੀ ਸੁਰੱਖਿਆ ਦੇ ਮਾਮਲੇ ਦੇ ਉੱਤੇ ਉਹ ਕੋਈ ਸੁਣਨ ਦੇ ਲਈ ਤਿਆਰ ਨਹੀਂ, ਤਾਂ ਫਿਰ ਰਾਹੁਲ ਗਾਂਧੀ ਜੀ ਕੀ ਬੋਲੇਗਾ? ਧਰਨਾ ਲਾਵਾਂਗੇ, ਪ੍ਰਦਰਸ਼ਨ ਕਰਾਂਗੇ, ਪੂਰੇ ਦੇਸ਼ ਦੇ ਅੰਦਰ ਜਾਵਾਂਗੇ, ਨਰਿੰਦਰ ਮੋਦੀ ਔਰ ਰਾਜਨਾਥ ਸਿੰਘ ਨੂੰ ਪੂਰੇ ਦੇਸ਼ 'ਚ ਨੰਗਾ ਕਰਾਂਗੇ ਔਰ ਰਾਹੁਲ ਗਾਂਧੀ ਜੀ ਕਰ ਰਹੇ ਨੇ। ਬਿੱਟੂ ਨੇ ਜੋ ਕੁਝ ਕੀਤਾ ਉਹਦਾ ਜਵਾਬ ਬੜਾ ਠੋਕਵਾਂ ਰਾਹੁਲ ਗਾਂਧੀ ਜੀ ਨੇ ਦਿੱਤਾ ਆ। ਉਹਨਾਂ ਦਾ ਦਰਦ ਸੀ, ਉਹਨਾਂ ਨੇ ਪਿਆਰ ਦੇ ਲਈ ਹੱਥ ਵੀ ਵਧਾਇਆ, ਲੇਕਿਨ ਏਡੀ ਵੀ ਗੱਲ ਮਰਿਆਦਾ ਦੇ ਤੌਰ ਤੇ ਗਈ ਆਈ ਤਾਂ ਬਿੱਟੂ ਜੀ ਤੁਸੀਂ ਜੋ ਧੋਖਾ ਕਰਕੇ ਗਏ ਹੋ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ।
ਜੀ ਜੀ। ਸੁਖਵਿੰਦਰ ਜੀ, ਕੀ ਲੱਗਦਾ ਹੈਗਾ ਜਦੋਂ ਆਮ ਤੌਰ ਤੇ ਪੰਜਾਬ ਦੇ ਨਾਲ ਮੁੱਦਾ ਜੁੜਿਆ ਹੁੰਦਾ ਤਾਂ ਰਵਨੀਤ ਬਿੱਟੂ ਬੋਲਦੇ ਹੋਏ ਨਜ਼ਰ ਆਉਂਦੇ ਨੇ, ਬੀਜੇਪੀ ਨੂੰ ਡਿਫੈਂਡ ਕਰਦੇ ਨੇ, ਕਾਂਗਰਸ ਨੂੰ ਘੇਰਦੇ ਨੇ, ਜਾਂ ਫਿਰ ਸਪੈਸ਼ਲ ਤੌਰ ਤੇ ਜਦੋਂ ਰਾਹੁਲ ਗਾਂਧੀ ਦਾ ਮਸਲਾ ਹੁੰਦਾ ਤਾਂ ਉਸ ਮੌਕੇ ਵੀ ਰਵਨੀਤ ਬਿੱਟੂ ਜਿਹੜੇ ਉਹ ਅੱਗੇ ਕਰ ਦਿੱਤੇ ਜਾਂਦੇ ਆ? ਲੱਗਦਾ ਕੋਈ ਇੱਥੇ ਵੀ ਕੁਝ ਨਾ ਕੁਝ ਬੀਜੇਪੀ ਦਾ ਹੈ?
ਅਰੇ ਬਈ ਮੈਂ ਤਾਂ ਕਹਿ ਰਿਹਾ ਕਿ ਵਜ਼ੀਰੀ ਵਜ਼ੂਰੀ ਪੱਕੀ ਪੁੱਕੀ ਕਰਨ ਨੂੰ ਫਿਰਦਾ, ਹੋਰ ਉੱਥੇ ਕੀ ਹੈ? ਕਿਤੇ ਨਾ ਰਾਜਸਥਾਨ ਦੇ ਅੰਦਰ ਤਿੰਨ ਚਾਰ ਮਹੀਨੇ ਰਹਿ ਗਏ ਨੇ, ਉਹਨਾਂ ਦੀ ਰਾਜ ਸਭਾ ਚਲੇ ਜਾਣੀ ਹੈ।
ਜੀ।
ਸੋ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਰਾਹੁਲ ਦੇ ਨਾਲ ਤਲਖ ਮਜਾਜੀ ਕਰਕੇ ਲੋਕਾਂ ਨੂੰ ਦਿਖਾਉਣ ਦਾ ਇਜ਼ਹਾਰ ਕੋਸ਼ਿਸ਼ ਜਿਹੜਾ ਇਹ ਆਪਣੇ ਆਪ ਨੂੰ ਬਚਾਉਣ ਦੇ ਲਈ ਹੀ ਹੈ। ਬਿੱਟੂ ਜੀ, ਕੋਈ ਗੱਲ ਨਹੀਂ, ਹਕੂਮਤਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੁਸੀਂ ਸੱਤਾ ਦਾ ਸੁੱਖ ਮਾਣੋ, ਤੁਹਾਨੂੰ ਮੰਨਣਾ ਚਾਹੀਦਾ। ਲੇਕਿਨ ਰਾਹੁਲ ਨੇ ਜੋ ਦੇਸ਼ ਦੇ ਅੰਦਰ ਪ੍ਰਾਈਮ ਮਿਨਿਸਟਰ ਰਾਜਨਾਥ ਸਿੰਘ ਨੂੰ ਦੇਸ਼ 'ਚ ਨੰਗਾ ਕੀਤਾ ਹੈ, ਉਹ ਲੋਕਾਂ ਦੇ ਸਾਹਮਣੇ ਆਇਆ ਔਰ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਅੰਦਰ ਤੁਸੀਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਉਹਨਾਂ ਨੂੰ ਬੋਲਣ ਨਹੀਂ ਦੇ ਰਹੇ ਹੋ, ਤਾਂ ਧਰਨਾ ਲੱਗਾ ਆ, ਤੁਸੀਂ ਬਾਹਰੋਂ ਬੋਲਦੇ ਆ ਰਹੇ ਹੋ ਜੋ ਨਾ, ਇਹਦਾ ਮਤਲਬ ਤੁਹਾਨੂੰ ਕੋਈ ਜਵਾਬ ਨਾ ਦੇਵੇ। ਤੁਹਾਡੀ ਗੱਲ ਸੁਣ ਕੇ ਫਿਰ ਉੱਥੇ ਮੈਂਬਰ ਪਾਰਲੀਮੈਂਟ ਤੇ ਰਾਹੁਲ ਗਾਂਧੀ ਜੀ ਬੈਠੇ ਰਹਿਣ।
ਜੀ
ਜਵਾਬ ਦਿੱਤਾ, ਠੋਕਵਾਂ ਜਵਾਬ ਦਿੱਤਾ ਬਿੱਟੂ ਨੂੰ। ਮੇਰੇ ਖਿਆਲ ਦੇ ਅੰਦਰ ਜੇ ਇਸ ਤੋਂ ਹੋਰ ਵੀ ਜ਼ਿਆਦਾ ਕੁਝ ਕਹਿੰਦੇ ਤਾਂ ਉਹ ਵੀ ਠੀਕ ਹੋਣਾ ਸੀ।
ਜੀ ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਬਿਲਕੁਲ ਅਸੀਂ ਕਾਂਗਰਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਪੰਜਾਬ ਕਾਂਗਰਸ ਦਾ ਕੀ ਸੋਚਣਾ ਹੈਗਾ, ਤਾਂ ਇਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਜੋ ਆਦਮਪੁਰ ਤੋਂ ਕਾਂਗਰਸ ਦੇ ਐਮਐਲਏ ਨੇ ਸੁਖਵਿੰਦਰ। ਤੇ ਇਸ ਤੋਂ ਇਲਾਵਾ ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਦਾ ਵੀ ਹੁਣ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਗੌਰਤਲਬ ਹੈ ਕਿ ਰਵਨੀਤ ਬਿੱਟੂ ਜਿਹੜੇ ਕਿਸੇ ਸਮੇਂ ਕਾਂਗਰਸ ਦੇ ਵਿੱਚ ਸੀਗੇ, ਫਰੰਟ ਫੁੱਟ ਤੇ ਉਹ ਖੇਡਦੇ ਸੀਗੇ, ਪਰ ਜੋ ਲੋਕ ਸਭਾ ਚੋਣਾਂ ਹੋਈਆਂ ਵੀਹ ਸੌ ਚੌਵੀ ਦੇ ਵਿੱਚ ਤਾਂ ਉਸ ਮੌਕੇ ਰਵਨੀਤ ਬਿੱਟੂ ਜਿਹੜੇ ਆਪਣੀ ਪਾਰਟੀ ਬਦਲ ਲੈਂਦੇ ਨੇ, ਤਾਂ ਉਹਨਾਂ ਦੇ ਵੱਲੋਂ ਭਾਜਪਾ ਜੁਆਇਨ ਕਰ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਲੁਧਿਆਣਾ ਤੋਂ ਉਹ ਇਲੈਕਸ਼ਨ ਲੜਦੇ ਨੇ। ਦੂਸਰੇ ਪਾਸੇ ਕਾਂਗਰਸ ਦੇ ਵੱਲੋਂ ਰਾਜਾ ਵੜਿੰਗ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਰਾਜਾ ਵੜਿੰਗ ਉੱਥੋਂ ਜਿੱਤ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਰਵਨੀਤ ਬਿੱਟੂ ਦੀ ਗੱਲ ਕੀਤੀ ਜਾਵੇ ਤਾਂ ਫਿਰ ਵੀ ਉਹਨਾਂ ਨੂੰ ਕੇਂਦਰੀ ਰੇਲਵੇ ਰਾਜ ਮੰਤਰੀ ਉਹ ਬਣਾ ਦਿੱਤਾ ਜਾਂਦਾ। ਹਾਲਾਂਕਿ ਜਿਸ ਤਰ੍ਹਾਂ ਹੁਣ ਕਾਂਗਰਸ ਦਾ ਪੱਖ ਜਾਣਿਆ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਰਵਨੀਤ ਬਿੱਟੂ ਜਿਹੜੇ ਆਪਣੀ ਜੋ ਮੰਤਰੀਸ਼ਿਪ ਹੈਗੀ ਆ ਉਹ ਪੱਕੀ ਕਰ ਰਹੇ ਹੈਗੇ ਆ, ਕਿਉਂਕਿ ਰਾਜ ਸਭਾ ਤੋਂ ਉਹ ਰਾਜਸਥਾਨ ਤੋਂ ਜਿਹੜੇ ਉਹ ਐਮਪੀ ਚੁਣ ਕੇ ਆਏ ਨੇ, ਤਾਂ ਉਸ ਦਾ ਸਮਾਂ ਜਿਹੜਾ ਉਹ ਥੋੜ੍ਹਾ ਹੈਗਾ ਤੇ ਸਿਰਫ ਆਪਣੀ ਹੁਣ ਸੀਟ ਪੱਕੀ ਕਰਨ ਦੇ ਲਈ ਰਵਨੀਤ ਬਿੱਟੂ ਦੇ ਵੱਲੋਂ ਅਜਿਹਾ ਕੁਝ ਕੀਤਾ ਜਾ ਰਿਹਾ। ਤੇ ਜਲਦੀ ਹੀ ਜਿਹੜੇ ਪੰਜਾਬ ਭਾਜਪਾ ਦੇ ਲੀਡਰ ਨੇ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਵੀਡੀਓ ਜਿਹੜੀ ਹੈਗੀ ਆ ਕਾਫੀ ਹੁਣ ਸਰਕੂਲੇਟ ਹੋ ਰਹੀ ਹੈ। ਸਾਡੇ ਨਾਲ ਬੀਜੇਪੀ ਤੋਂ ਪ੍ਰਿਤਪਾਲ ਸਿੰਘ ਬਲੀਵਾਲ ਜੁੜੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਲੀਵਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਰਵਨੀਤ ਬਿੱਟੂ ਨੂੰ ਗੱਦਾਰ ਤੱਕ ਕਹਿ ਦਿੱਤਾ ਗਿਆ?
ਦੇਖੋ, ਰਾਹੁਲ ਜੀ ਸਾਡੇ ਨੇਤਾ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ, ਕਰਦੇ ਵੀ ਹਾਂ। ਤਾਂ
ਜੀ
ਲਾਉਂਦੇ ਰਹੇ ਹੋਈਏ, ਉਹਦਾ ਦਿਲ ਇੰਨਾ ਤੰਗ ਹੈ। ਅੱਜ ਰਾਹੁਲ ਗਾਂਧੀ ਨੇ ਆਪਦਾ ਕੱਦ ਛੋਟਾ ਕਰ ਲਿਆ।
ਜੀ
ਮੈਨੂੰ ਲੱਗਦਾ ਜਿਹੜਾ ਚੁਗਿਰਦਾ ਹੈ ਨਾ ਰਾਹੁਲ ਗਾਂਧੀ ਦੇ ਨਾਲ, ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਦਾ ਫੜ ਲੈਂਦਾ, ਉਹ ਸੰਗਤ ਜਿਹੜੀ ਰਾਹੁਲ ਗਾਂਧੀ ਨਾਲ ਲੱਗ ਗਈ ਹੈ, ਉਹਨੇ ਮੇਰੇ ਹਿਸਾਬ ਨਾਲ ਉਹ ਰੰਗ ਰਾਹੁਲ ਗਾਂਧੀ ਤੇ ਵੀ ਚੜਾਤਾ।
ਜੀ
ਅੱਜ ਬਿੱਟੂ ਜੀ ਦਾ ਕੱਦ ਵਧਿਆ, ਛੋਟਾ ਨਹੀਂ ਹੋਇਆ, ਵਧਿਆ।
ਜੀ
ਕਿ ਇਹ ਦੇਸ਼ ਦੀ ਆਪੋਜੀਸ਼ਨ ਪਾਰਟੀ ਦਾ opposition, leader of opposition, ਜਿਹੜਾ ਸੁਪਨਾ ਪ੍ਰਧਾਨ ਮੰਤਰੀ ਦਾ ਲੈਣ ਦਾ ਹੋਵੇ, ਉਹ ਰਵਨੀਤ ਬਿੱਟੂ ਹੋਣਾ ਤੋਂ ਵੀ ਯਾਨੀ ਕਿ ਡਰਨ ਲੱਗ ਗਿਆ, ਅਹਿਸਾਸ ਹੋਣ ਲੱਗ ਗਿਆ ਕਿ ਬੰਦਾ ਚੰਗਾ ਹੈ, ਸਾਨੂੰ ਛੱਡ ਕੇ ਚਲਿਆ ਗਿਆ।
ਜੀ
ਇਹੀ ਰਾਹੁਲ ਜੀ ਦੀ ਸੋਚ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਇੱਕ ਬੰਦੇ ਨੂੰ ਦਿੱਤੀ ਸੀ ਕਮਾਂਡ, ਤੇ ਅੱਜ ਪੰਜਾਬ ਕਾਂਗਰਸ ਦਾ ਸੱਤਿਆਨਾਸ਼ ਹੋ ਗਿਆ। ਹੁਣ ਜਿਹੜੇ ਬਚੇ ਖੁਚੇ ਸੱਤਿਆਨਾਸ਼ ਕਰਨ ਵਾਲੇ ਉਹ ਨਾਲ ਬੈਠੇ ਨੇ, ਹੋਰ ਹੋ ਜਾਊਗਾ।
ਜੀ।
ਸੋ ਸਾਡੇ ਲੀਡਰ ਰਹੇ ਨੇ, ਅਸੀਂ ਤਾਂ ਕੋਈ ਅਪਸ਼ਬਦ ਉਹਨਾਂ ਲਈ ਬੋਲ ਨਹੀਂ ਸਕਦੇ ਕਿਉਂਕਿ ਅਸੀਂ ਜਿੰਦਾਬਾਦ ਵੀ ਕਹਿੰਦੇ ਰਹੇ ਹਾਂ ਉਸ ਲੀਡਰ ਨੂੰ।
ਜੀ।
ਸੋ ਅੱਜ ਉਹਨਾਂ ਨੇ ਆਪਦੀ ਤੰਗਦਿਲੀ ਤੇ ਛੋਟੀ ਸੋਚ ਦਾ ਆਪਦਾ ਉਹ ਦਰਸਾਰਾ ਪਾਰਲੀਮੈਂਟ ਦੇ ਬਾਹਰ ਦੱਸਦਾ ਹੋਇਆ।
ਜੀ।
ਇਸ ਤੋਂ ਇਲਾਵਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਜੋ ਮੈਂ ਰਾਹੁਲ ਜੀ ਲਈ ਵਰਤ ਪਾਵਾਂ।
ਜੀ। ਅਸੀਂ ਕਾਂਗਰਸ ਦੇ ਆਗੂਆਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਇਹੀ ਕਹਿਣਾ ਕਿ ਰਵਨੀਤ ਬਿੱਟੂ ਜਿਹੜੇ ਆਪਣੀ ਸੀਟ ਪੱਕੀ ਕਰ ਰਹੇ ਆ, ਕਿਉਂਕਿ ਉਹਨਾਂ ਦਾ ਸਮਾਂ ਬਹੁਤ ਥੋੜਾ ਰਹਿ ਗਿਆ।
ਯਾਰ ਸਮਝੇ ਨਹੀਂ ਗੱਲ, ਬੋਲਿਆ ਕੌਣ ਹੈ? ਰਾਹੁਲ ਗਾਂਧੀ ਬੋਲਿਆ ਜਾਂ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਨੋਟ ਲਿਖ ਕੇ ਦਿੱਤਾ ਸੀ ਭਾਈ ਮੈਂ ਆਉਂਗਾ ਤੇ ਤੁਸੀਂ ਬੋਲਣਾ ਸ਼ੁਰੂ ਕਰ ਦਿਓ ਇਹ ਚੀਜ਼।
ਜੀ। ਜੀ।
ਸਮਝੇ ਨਹੀਂ ਗੱਲ। ਇਹ ਇਹ ਇੱਕ ਮੈਂ ਕਹਿੰਦਾ ਇਹ ਮਰਿਆਦਾ ਹੁੰਦੀ ਹੈ, ਲੀਡਰ ਵਾਈਜ਼ ਲੀਡਰ ਮਰਿਆਦਾ ਵਾ।
ਜੀ। ਜੀ।
ਹੁਣ ਪ੍ਰਧਾਨ ਮੰਤਰੀ ਜੀ ਆਪਦਾ ਲੈਵਲ ਆ, ਤੇ ਹੁਣ ਜੇ ਆਪਦਾ ਲੈਵਲ ਹੀ ਮਾਨਯੋਗ ਨੇ ਘਟਾ ਲਿਆ ਤੇ ਏਡੇ ਗਲਤ ਟਿੱਪਣੀਆਂ ਸ਼ੁਰੂ ਕਰਤੀਆਂ, ਰਵਨੀਤ ਬਿੱਟੂ ਉਹਨਾਂ ਨੇ ਜਵਾਬ ਵੀ ਦਿੱਤਾ ਨਾਲ ਹੀ, ਪਰ ਸੋਭਦਾ ਨਹੀਂ ਰਾਹੁਲ ਗਾਂਧੀ ਵਰਗੇ ਇੱਕ ਕਦਾਵਰ ਨੇਤਾ ਨੂੰ ਜਿਹੜੇ ਆਪਦੇ ਆਪ ਨੂੰ ਬਹੁਤ ਬੜਾ ਲੀਡਰ ਮੰਨਦੇ ਹੋਣ।
ਜੀ।
ਲੋਕੀ ਕਹਿੰਦੇ ਵੀ ਆ, ਹੈ ਵੀ ਨੇ, ਨੋ ਡਾਊਟ, ਪਰ ਉਹ ਐਸੇ ਛੋਟੀ ਸੋਚ ਤੇ ਆਏ ਦਾ ਮਤਲਬ ਪਤਨ ਦੀ ਨਿਸ਼ਾਨੀ ਸਾਫ਼ ਦਿਖ ਰਹੀ ਹੈ ਕਿ ਅਸਰ ਹੋ ਗਿਆ ਹੈ ਸੰਗਤ ਦਾ ਉਹਨਾਂ ਦੇ ਉੱਪਰ, ਇਸੇ ਕਰਕੇ ਐਸੇ ਟਿੱਪਣੀਆਂ ਕਰਨ ਲੱਗ ਗਏ।
ਜੀ। ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਬੀਜੇਪੀ ਆਗੂ ਬਲਿਆਵਾਲ। ਖਾਸ ਤੌਰ ਤੇ ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਰਾਹੁਲ ਗਾਂਧੀ ਜਿਹੜੇ ਆ ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਇਸ ਦੇ ਨਾਲ ਉਹਨਾਂ ਦਾ ਕੱਦ ਛੋਟਾ ਹੋਇਆ, ਪਰ ਦੂਸਰੇ ਪਾਸੇ ਰਵਨੀਤ ਬਿੱਟੂ ਦਾ ਜਿਹੜਾ ਕੱਦ ਉਹ ਵੱਡਾ ਹੋ ਗਿਆ। ਤਾਂ ਦੋਨੇ ਪਾਰਟੀਆਂ ਦੇ ਬੁਲਾਰਿਆਂ ਦੇ ਜਿਹੜੇ ਆਪਣੋ ਆਪਣੇ ਬਿਆਨ ਨੇ, ਤਾਂ ਜਿਹੜੀ ਵੀਡੀਓ ਆਈ ਆ ਉੱਥੇ ਕੀ ਕੁਝ ਆਇਆ ਤੁਹਾਨੂੰ ਉਹ ਸੁਣਾ ਦਿੰਦੇ ਆ।
Oh,
ये कारगिल की जंग जीत के आए हैं।
Here is the traitor walking right now. Take a look at the face. This is what it looks like. Hello, brother. My traitor friend.
Surrender, surrender.
Don't worry, you come back.
Surrender, surrender.